ਰੈਡੀ। ਇੱਕ ਦਿਨ ਸਕੂਲ ਵਿੱਚ ਮੈਂ ਇਕੱਲਾ ਅਧਿਆਪਕ ਅਤੇ ਮੇਰੇ ਨਾਲ 100 ਤੋਂ ਜ਼ਿਆਦਾ ਬੱਚੇ ਸਨ। ਮੈਂ ਸਾਰੇ ਹੀ ਬੱਚਿਆਂ ਨੂੰ ਹਾਲ ਕਮਰੇ ਵਿੱਚ ਬਿਠਾ ਲਿਆ ਅਤੇ ਉਹਨਾਂ ਅੰਦਰ ਬਹਾਦਰੀ, ਦਲੇਰੀ ਅਤੇ ਦੇਸ਼ ਪ੍ਰੇਮ ਦੀ ਜੋਤ ਜਗਾਉਣ ਲਈ ਪ੍ਰੋਜੈਕਟਰ ਉੱਤੇ ਦੂਰਦਰਸ਼ਨ ਉੱਤੇ ਪ੍ਰਸਾਰਿਤ ਹੋਣ ਵਾਲਾ ਆਪਣਾ ਮਨਪਸੰਦ ਫੌਜੀ ਵੀਰਾਂ ਦਾ ਪ੍ਰੋਗਰਾਮ ਪਰਮਵੀਰ ਚੱਕਰ ਲਗਾ ਲਿਆ। ਅਜੇ ਉਹਨਾਂ ਨੇ ਇੱਕ ਐਪੀਸੋਡ ਹੀ ਦੇਖਿਆ ਸੀ ਕਿ ਐਨੇ ਨੂੰ ਬਿਜਲੀ ਚਲੀ ਗਈ। ਫਿਰ ਬੈਠੇ-ਬੈਠੇ ਵਿਚਾਰ ਆਇਆ ਕਿ ਕਿਉਂ ਨਾ ਇਹਨਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਉੱਤੇ ਮਜ਼ਬੂਤ ਕਰਨ ਲਈ ਕਿਸੇ ਖੇਡ ਬਾਰੇ ਜਾਣਕਾਰੀ ਦਿੱਤੀ ਜਾਵੇ? ਫਿਰ ਮੈਂ ਬੱਚਿਆਂ ਨੂੰ ਰੱਸਾਕਸ਼ੀ ਖੇਡ ਬਾਰੇ ਦੱਸਦਿਆਂ ਕਿਹਾ ਕਿ ਇਸ ਖੇਡ ਦੇ ਇਤਿਹਾਸ ਬਾਰੇ ਭੁਲੇਖਾ ਹੈ ਕਿ ਇਹ ਖੇਡ ਕਦੋਂ ਸ਼ੁਰੂ ਹੋਈ ਜਾਂ ਕਿਸ ਦੇਸ਼ ਦੀ ਖੇਡ ਹੈ। ਪਰ ਇਹ ਅਨੁਮਾਨ ਹੈ ਕਿ ਯੂਨਾਨ, ਗਰੀਸ ਜਾਂ ਚੀਨ ਵਿੱਚ ਇਹ ਖੇਡ ਪਹਿਲਾਂ ਖੇਡੀ ਜਾਂਦੀ ਸੀ। ਰੱਸਾਕਸ਼ੀ ਦੋ ਕਿਸਮਾਂ ਦੀ ਹੁੰਦੀ ਹੈ, ਇੱਕ ਜਿਸ ਵਿੱਚ ਪੂਰੀ ਟੀਮ ਦਾ ਭਾਰ ਨਿਸ਼ਚਿਤ, ਜੋ 480, 520, 580 ਜਾਂ 640 ਕਿਲੋਗ੍ਰਾਮ ਤੋਂ ਜ਼ਿਆਦਾ ਨਹੀਂ ਹੁੰਦਾ ਅਤੇ ਦੂਜੀ ਕਿਸਮ ਹੈ ਜਿਸ ਵਿੱਚ ਭਾਰ ਦਾ ਕੋਈ ਬੰਧਨ ਨਹੀਂ ਹੁੰਦਾ। ਰੱਸਾਕਸ਼ੀ ਬਾਰੇ ਸੁਣ ਕੇ ਬੱਚੇ ਇਹ ਖੇਡ ਖੇਡਣ ਲਈ ਉਤਾਵਲੇ ਹੋ ਗਏ। ਫਿਰ ਮੈਂ ਬੱਚਿਆਂ ਨੂੰ ਇਹ ਖੇਡ ਖਿਡਾਉਣ ਬਾਰੇ ਫੈਸਲਾ ਕੀਤਾ। ਸਕੂਲ ਵਿੱਚ ਰੱਸਾ ਨਾ ਹੋਣ ਕਾਰਨ ਮੈਂ ਤੱਪੜਾਂ ਨੂੰ ਹੀ ਮਰੋੜੇ ਰੈਡੀ ਦੇ ਕੇ ਇਸ ਦਾ ਰੱਸਾ ਬਣਾਉਣ ਬਾਰੇ ਬੱਚਿਆਂ ਨੂੰ ਕਹਿ ਦਿੱਤਾ। ਮੈਂ 1, 2, 3 ਬੋਲ ਕੇ ਮੁੰਡੇ ਕੁੜੀਆਂ ਦਾ ਪਹਿਲਾ ਮੁਕਾਬਲਾ ਸ਼ੁਰੂ ਕਰਵਾ ਦਿੱਤਾ। ਮੁੰਡੇ ਬੜੇ ਵੱਡੇ ਅਤੇ ਤਕੜੇ ਹੋਣ ਕਾਰਨ ਮੈਂ ਦੂਜੇ ਪਾਸੇ ਕੁੜੀਆਂ ਦੀ ਗਿਣਤੀ ਥੋੜ੍ਹੀ ਜਿਹੀ ਪਹਿਲਾਂ ਹੀ ਵਧਾ ਦਿੱਤੀ। ਹੁਣ ਮੁਕਾਬਲਾ ਬਹੁਤ ਰੋਮਾਂਚਕ ਹੋ ਗਿਆ ਸੀ। ਬਰਾਬਰ ਦਾ ਮੁਕਾਬਲਾ ਬਣ ਜਾਣ ਕਾਰਨ ਕਦੇ ਮੁੰਡੇ ਆਪਣੇ ਵੱਲ ਰੱਸਾ ਖਿੱਚ ਕੇ ਲੈ ਜਾਂਦੇ ਅਤੇ ਕਦੇ ਕੁੜੀਆਂ ਆਪਣੇ ਵੱਲ ਰੱਸਾ ਖਿੱਚ ਕੇ ਲੈ ਜਾਇਆ ਕਰਨ। ਅਖੀਰ ਕੁੜੀਆਂ ਜਿੱਤ ਗਈਆਂ ਅਤੇ ਉਹ ਖੁਸ਼ੀ ਮਨਾਉਣ ਲੱਗ ਪਈਆਂ। ਬੱਚਿਆਂ ਦੀ ਖੁਸ਼ੀ ਨੂੰ ਦੁੱਗਣਾ ਕਰਨ ਅਤੇ ਰੱਸਾਕਸ਼ੀ ਖੇਡ ਨੂੰ ਹੋਰ ਰੋਮਾਂਚਕ ਬਣਾਉਣ ਲਈ ਮੈਂ ਨਾਲੋਂ-ਨਾਲ ਸਕੀਮਾਂ ਵੀ ਸੋਚਣ ਲੱਗ ਪਿਆ। ਹੁਣ ਮੈਂ ਇਹਨਾਂ ਮੁਕਾਬਲਿਆਂ ਨੂੰ ਕਦੇ ਮੁੰਡੇ ਬਨਾਮ ਕੁੜੀਆਂ ਬਣਾ ਕੇ ਪੇਸ਼ ਕਰਦਾ ਅਤੇ ਕਦੇ ਜਮਾਤ ਬਨਾਮ ਜਮਾਤ। ਸਭ ਬੱਚੇ ਇਸ ਖੇਡ ਦਾ ਬਹੁਤ ਹੀ ਆਨੰਦ ਲੈ ਰਹੇ ਸਨ। ਸਾਰੇ ਹੀ ਮੁੰਡੇ ਅਤੇ ਕੁੜੀਆਂ ਇਸ ਰੋਮਾਂਚਕ ਖੇਡ ਦਾ ਹਿੱਸਾ ਬਣ ਕੇ ਖੂਬ ਆਨੰਦ ਲੁੱਟ ਰਹੇ ਸਨ ਅਤੇ ਬਾਗੋ-ਬਾਗ ਸਨ। ਅਗਲੇ ਦਿਨ ਜਦ ਮੈਂ ਆਪਣੀ ਜਮਾਤ ਦੇ ਬੱਚਿਆਂ ਦੀ ਹਾਜ਼ਰੀ ਲਗਾ ਰਿਹਾ ਸੀ ਤਾਂ ਇੱਕ ਬਹੁਤ ਪਿਆਰੀ ਬੱਚੀ, ਜਿਸ ਦਾ ਨਾਂ ਭੋਲੀ ਸੀ, ਆਪਣੀ ਸੀਟ ਤੋਂ ਉੱਠ ਕੇ ਮੈਨੂੰ ਕਹਿੰਦੀ ਕਿ ਸਰ ਜੀ, ਸਾਨੂੰ ਕਿੱਦਣ ਲੈ ਕੇ ਜਾਓਗੇ ਰੱਸਾਕਸ਼ੀ ਖੇਡ ਵਿੱਚ? ਮੈਂ ਥੋੜ੍ਹਾ ਸੋਚਦਿਆਂ ਹੋਇਆਂ।